ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਸੁਖਬੀਰ ਬਾਦਲ ਤੇ ਹੋਏ ਹਮਲੇ ਤੋਂ ਬਾਅਦ ਐਸਜੀਪੀਸੀ ਵੱਲੋਂ ਅੰਤਰੀਮ ਕਮੇਟੀ ਦੀ ਮੀਟਿੰਗ ਰੱਖੀ ਗਈ ਸੀ ਜਿਸ ਵਿੱਚ ਸੁਖਬੀਰ ਬਾਦਲ ਦੇ ਉੱਪਰ ਹਮਲਾ ਕਰਨ ਵਾਲੇ ਨਰੈਣ ਸਿੰਘ ਚੋੜਾ ਨੂੰ ਲੈ ਕੇ ਅੰਤਰੀਂ ਕਮੇਟੀ ਦੀ ਬੈਠਕ ਕੀਤੀ ਗਈ ਇਸ ਸਬੰਧੀ ਗੱਲਬਾਤ ਕਰਦੇ ਆ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ মিডিਆ ਨਾਲ ਗੱਲਬਾਤ ਕਰਦੇ ਆ ਕਿਹਾ ਕਿ 4 ਦਸੰਬਰ ਨੂੰ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਸੇਵਾ ਕਰ ਰਹੇ ਸੁਖਬੀਰ ਬਾਦਲ ਉੱਪਰ ਨਰੈਣ ਸਿੰਘ ਚੋੜਾ ਨਾਮਕ ਵਿਅਕਤੀ ਵੱਲੋਂ ਜੋ ਹਮਲਾ ਕੀਤਾ ਗਿਆ ਉਹ ਅਤੀ ਨਿੰਦਣਯੋਗ ਹੈ ਤੇ ਇਸ ਦੇ ਨਾਲ ਹੀ ਜੋ ਨਰਿੰਦਰ ਸਿੰਘ ਚੋੜਾ ਨੇ ਗੋਲੀ ਚਲਾਈ ਉਹ ਗੋਲੀ ਸੱਚਖੰਡ ਸ਼੍ਰੀ ਦਰਬਾਰ ਸਹੀ ਦਵਾਰ ਨੂੰ ਜਾ ਲੱਗੀ ਜਿਸ ਦੀ ਕਿ ਅਸੀਂ ਸਖਤ ਸ਼ਬਦਾਂ ਚ ਨਿਖੇਦੀ ਕਰਦੇ ਹਾਂ ਜਿਸ ਸਬੰਧ ਵਿੱਚ ਐਸਜੀਪੀਸੀ ਦੇ ਅੰਤਰੀਂ ਕਮੇਟੀ ਦੇ ਇੱਕ ਵਫਾਦ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਹੁਣਾਂ ਨਾਲ ਮੁਲਾਕਾਤ ਕਰਕੇ ਨਰਾਇਣ ਸਿੰਘ ਚੋੜਾ ਨੂੰ ਪੰਥ ਚੋਂ ਛੇਕਣ ਦੀ ਮੰਗ ਕੀਤੀ ਹੈ ਉਹਨਾਂ ਕਿਹਾ ਕਿ 4 ਦਸੰਬਰ ਨੂੰ ਵਾਪਰੀ ਘਟਨਾ ਤੋਂ ਬਾਅਦ ਇਸ ਤਰੀਕੇ ਦੀ ਕਾਰਜਗੁਜ਼ਾਰੀ ਸਾਹਮਣੇ ਆਈ ਹੈ ਉਹ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਪਰ ਵੀ ਸਵਾਲ ਨਿਸ਼ਾਨ ਖੜੇ ਹੁੰਦੇ ਨੇ ਉਹਨਾਂ ਕਿਹਾ ਕਿ ਸੁਖਬੀਰ ਬਾਦਲ ਨੂੰ ਜਿਸ ਵਿਅਕਤੀ ਵੱਲੋਂ ਬਚਾਇਆ ਗਿਆ ਉਹ ਪੁਲਿਸ ਮੁਲਾਜ਼ਮ ਦੇ ਨਾਲ-ਨਾਲ ਸੁਖਬੀਰ ਬਾਦਲ ਦੇ ਪਰਿਵਾਰ ਦਾ ਹਿੱਸਾ ਵੀ ਹੈ ਕਿਉਂਕਿ ਉਹ ਲੰਮੇ ਸਮੇਂ ਤੋਂ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਦੀ ਸਿਕਿਉਰਿਟੀ ਦੇ ਵਿੱਚ ਤਨਤਾ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜੋ ਸ਼ਹੀਦੀ ਦਿਹਾੜਿਆਂ ਦੇ ਚਲਦਿਆਂ ਨਗਰ ਨਿਗਮ ਦੀਆਂ ਚੋਣਾਂ ਦਾ ਐਲਾਨ ਕੀਤਾ ਗਿਆ ਉਸ ਦੇ ਉਹਨਾਂ ਵੱਲੋਂ ਪਹਿਲਾਂ ਹੀ ਇਤਰਾਜ਼ ਪ੍ਰਗਟ ਕੀਤਾ ਗਿਆ ਤੇ ਹੁਣ ਵੀ ਉਹ ਇਸ ਤੇ ਆਪਣਾ ਇਤਰਾਜ਼ ਪ੍ਰਗਟ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਸ ਲਈ ਕਾਫੀ ਲੰਮੇ ਸਮੇਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੁਧਾਰ ਲਹਿਰ ਵਾਲਿਆਂ ਨੇ ਇੱਕ ਲਿਖਤੀ ਸ਼ਿਕਾਇਤ ਕੀਤੀ। ਇਹਦੇ ਤਹਿਤ ਸਿੰਘ ਸਾਹਿਬ ਨੇ 2 ਦਸੰਬਰ ਨੂੰ ਸਰਦਾਰ ਆਸ਼ਕਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਕਾਲੀ ਦਲ ਉਹਨਾਂ ਦੇ ਨਾਲ ਸਾਰੀ ਕੋਰ ਕਮੇਟੀ ਉਹਦੇ ਨਾਲ ਸਾਰੇ ਕੈਬਨਟ ਮੰਤਰੀ 7 ਤੋਂ ਲੈ ਕੇ 17 ਤੱਕ ਤੇ ਜਿਹੜੀ ਸਾਡੀ 12 ਤੋਂ 17 ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜੈਕਟਿਵ ਰਹੀ ਆ ਉਹ ਸਾਰਿਆਂ ਨੂੰ ਪੇਸ਼ ਹੋਣ ਲਈ ਕਿਹਾ ਉਸ ਦਿਨ ਕਿਉਂਕਿ ਤੁਸੀਂ ਸਾਰਿਆਂ ਨੇ ਉਹ ਰਿਕਾਰਡਿੰਗ ਕੀਤੀ ਆ ਕਿ ਵੱਖ-ਵੱਖ ਆਗੂਆਂ ਨੂੰ ਵੱਖ-ਵੱਖ ਜਿਹੜੀ ਆ ਉਸ ਤੋਂ ਤਨਖਾਹ ਅਨਾਉਂਸ ਕੀਤੀ ਗਈ ਸ਼੍ਰੀ ਕਾਲਕਠਾਰ ਦੀ ਫਰਮਿੰਟ ਤੋਂ ਕਿ ਆਹਾਹਾ ਜਿਹੜੇ ਹੈਗੇ ਇਹਨਾਂ ਸਾਰਿਆਂ ਨੇ ਅਕਾਲ ਤਖਤ ਦੇ ਹੁਕਮ ਅਨਸਾਰ ਇਹ ਜਿਹੜੀ ਸਜ਼ਾ ਆ ਉਹ ਪੂਪਣੀ ਆ ਤੇ ਸਜ਼ਾ ਸੇਵਾ ਦੇ ਰੂਪ ਵਿੱਚ ਸੇਵਾ ਕਰਨੀ ਆ ਸਜ਼ਾ ਕਹਿਣ ਤੋਂ ਭਾਵ ਕੋਈ ਅੰਦਰ ਨਹੀਂ ਜਾਣ ਦੀ ਸੇਵਾ ਕਰਨੀ ਆ ਕਿਉਂਕਿ ਜਿਹੜੀ ਸਾਡੀ ਪ੍ਰਾਤਨ ਮਰਿਆਦਾ ਰਹੀ ਹੈ ਤੋਂ ਦੇ ਤਹਿਤ 10 ਦਿਨ ਦੀ ਸੇਵਾ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਉਹਨਾਂ ਦੇ ਨਾਲ 7 ਹੋਰ ਉਹਨਾਂ ਨੂੰ ਸੁਣਾਈ ਗਈ ਸੀ ਤਾਂ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ 20 ਦਿਨ ਤੱਕ ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਤੌਰ ਸੇਵਾਦਾਰ ਵਰਚਾ ਲੈ ਕੇ ਤੇ ਦੋ-ਦੋ ਦਿਨ ਅਨੰਦਪੁਰ ਸਾਹਿਬ ਤੇ ਇਸੇ ਤਰ੍ਹਾਂ ਤਲਵੰਡੀ ਸਾਬੋ ਫਿਰ ਇਸੇ ਤਰ੍ਹਾਂ ਆਪਣੇ ਸਾਡੇ ਫਤੇਗੜ ਸਾਹਿਬ ਤੇ ਦੋ ਦਿਨ ਮੁਕਸਰ ਵਿਖੇ ਇਹ ਆਦੇਸ਼ ਹੋਇਆ ਸੀ ਤੇ 4 ਤਰੀਕ ਨੂੰ ਜਦੋਂ ਇੱਥੇ ਉਹ ਬਾਹਰ ਆਪਣੀ ਸੇਵਾ ਨਿਭਾ ਰਹੇ ਸੀ ਨੀਲਾ ਚੋਲਾ ਪਾ ਕੇ ਵਰਸ਼ਾ ਹੱਥ 'ਚ ਫੜ ਕੇ ਤੇ ਉਸ ਵੇਲੇ ਨਾਰਾਇਣ ਸਿੰਘ ਜੋੜੇ ਚੌੜੇ ਨੇ ਉਹਨਾਂ ਤੇ ਜਾਨਲੇਵਾ ਹਮਲਾ ਕੀਤਾ ਸੁਰੱਖਿਆ ਕਰਮਚਾਰੀ ਜਿਹੜੇ ਸੀ ਉਹ ਚੌਕਸ ਸੀ ਉਹ ਗੁਰੂ ਪਾਚੇ ਨੇ ਬਚਾ ਕਰਦਾ ਤੇ ਉਹ ਆਲਟੀਮੇਟ ਦੀ ਜਿਹੜੀਆਂ ਗੋਲੀਆਂ ਸੀ ਉਹ ਮੈਂ ਤੁਹਾਨੂੰ ਬਾਅਦ ਵੀ ਦਿਖਾ ਲੂੰਗਾ ਪਹਿਲਾਂ ਵੀ ਤੁਸੀਂ ਕੈਲੀਬ੍ਰੀ ਨਾਲ ਦਿਖਾ ਚੁੱਕੇ ਆ ਉਹ ਸੱਜਖੰਡ ਦੇ ਉੱਤੇ ਪਿੱਲਰਾਂ ਦੇ ਵਿੱਚ ਜਾ ਕੇ ਉਹ ਲੱਗੀਆਂ ਸੋ ਅੱਜ ਜਿਹੜੀ ਸ਼ੋਹਣੀ گورਸਾਰਾ ਪ੍ਰਬੰਧਕ ਕਮੇਟੀ ਦੀ ਅੰਤਰਕ ਕਮੇਟੀ ਦੀ ਮੀਟਿੰਗ ਹੋਈ ਆ ਇਹ 72 ਘੰਟੇ ਦੇ ਨੋਟਸ ਦੇ ਉੱਤੇ ਅੱਜ ਇਹ ਮੀਟਿੰਗ ਦਾ ਇੱਕ ਨੁਕਾਤੀ ਇੱਕ ਪੁਆਇੰਟ ਏਜੰਡਾ ਸੀਗਾ ਉਹਦੀ ਜਿਹੜੀ ਮੈਂ ਤੁਹਾਨੂੰ ਲਾਬਜ ਬਲਾਬਜ ਮਤੇ ਦੀ ਜਿਹੜੀ ਅਵਾਰਤਿਆ ਉਹ ਸੁਣਾ ਦੇਣਾ ਤੇ ਇਹ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਆ ਭਾਰਤ ਤਾਂ ਉਹਨਾਂ ਦਾ ਬੰਦਾ ਸੀ ਕਿਉਂਕਿ ਉਸ ਦਿਨ ਜਿਸ ਦਿਨ ਘਟਨਾ ਹੋਈ ਹੈ ਉਹਨੇ ਬਿਆਨ ਵੀ ਜਾਰੀ ਕੀਤਾ ਸੀ ਕਿ ਇਹ ਛੇਰੀ ਅਕਾਲ ਤੱਕ ਸਾਫ ਵੱਲੋਂ ਲਈ ਸੇਵਾ ਦੇ ਨਿਵਾਰੇ ਸੇਵਾਦਾਰ ਤੇ ਹਮਲਾ ਆ ਚਾਹੀਦਾ ਤਾਂ ਉਹਨਾਂ ਨੂੰ ਸੀ ਆਪਣੇ ਆਪ ਇਹਦਾ ਨੋਟਿਸ ਲੈ ਲੈਂਦੇ ਗੰਭੀਰਤਾ ਦੇ ਨਾਲ ਪਰ ਸ਼ੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਅੱਜ ਦੀ ਐਗਜ਼ੀਕਟਿਵ ਨੇ ਇਹ ਜਿਹੜਾ ਅਚੇਚੀ ਕਤਰਤਾ ਮਿਤੀ 9 12 2024 ਮਦਾਨ ਨੰਬਰ 85 ਦੀ ਨਕਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਮਰਸਰ ਦੀ ਅੰਤਰ ਕਮੇਟੀ ਇਹ ਇਕਤਰਤਾ 4 ਦਸੰਬਰ 2024 ਨੂੰ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅਮਰਸਰ ਦੇ ਮੁੱਖ ਦਵਾਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਸੇਵਾ ਨਿਭਾਰ ਰੇ ਸੇਵਾਦਾਰ ਉੱਪਰ ਨਰੈਣ ਸਿੰਘ ਚੌੜਾ ਵੱਲੋਂ ਗੋਲੀਆਂ ਨਾਲ ਹਮਲਾ ਕਰਨ ਅਤੇ ਸਿੱਖਾਂ ਦੇ ਪਾਵਨ ਸਥਾਨ ਤੇ ਸ਼ਾਂਤਮਈ ਤੇ ਰਹਾਣੀ ਬਾਦਾ ਮਰ ਨੂੰ ਭੰਗ ਕਰਕੇ ਪੰਗ ਕਰਨ ਦੀ ਕਰੜੇ ਸ਼ਬਦਾਂ ਵਿੱਚ ਨਿੰਦਾ ਕਰਦੀ ਹੈ ਇਹ ਹਮਲੇ ਤਰਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਡਿਊਟੀ ਤੇ ਗੋਲੀਆਂ ਲੱਗਣ ਨਾਲ ਵਿਸ਼ਵ ਭਰ ਵਿੱਚ ਵਸਦੇ ਸਿੱਖਾਂ ਤੇ ਗੁਰਨਾਨਕ ਨਾਮ ਲੇਵਾ ਸੰਗਤਾਂ ਦੇ ਮਨਾਂ ਵਿੱਚ ਭਾਰੀ ਠੇਸ ਪੁੱਜੀ ਹੈ ਇਹ ਹਮਲਾ ਸ੍ਰੀ ਅਕਾਲ ਤਖਤ ਦੇ ਆਦੇਸ਼ਾਂ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਸਿੱਧੇ ਤੌਰ ਤੇ ਤੋਹੀਨ ਹੈ ਅਦੇ ਮੀਰੀ ਪੀਰੀ ਦੇ ਸਿਧਾਂਤ ਪੰਥਕ ਮਾਨ ਮਰਿਆਦਾ ਤੇ ਸਿੱਖ ਮਾਨਤਨਾਮਾਂ ਦੀ ਕੋਰ ਉਲੰਘਣਾ ਹੈ ਅੰਤਰਕ ਕਮੇਟੀ ਮਹਿਸੂਸ ਕਰਦੀ ਹੈ ਕਿ ਇਸ ਮਾਮਲੇ ਨਾਲ ਨਾਤਮਸਤਕ ਹੋਣ ਪੁੱਜਦੀਆਂ ਸੰਗਤਾਂ ਅੰਦਰ ਡਰ ਦਾ ਮਾਹੌਲ ਵੀ ਪੈਦਾ ਹੋਇਆ ਕਿਉਂਕਿ ਸ੍ਰੀ ਦਰਬਾਰ ਸਾਹਿਬ ਵਿੱਚ ਕੇਵਲ ਸਿੱਖ ਹੀ ਨਹੀਂ ਸਗੋਂ ਵੱਖ-ਵੱਖ ਧਰਮਾਂ ਦੇ ਚਾ ਦੇ ਲੋਕ ਆਪਣੀ ਸ਼ਰਧਾ ਅਰਪਿਤ ਕਰਨ ਲਈ ਪਹੁੰਚਦੇ ਹਨ ਇਥੋਂ ਸ਼ਰਧਾਲੂ ਆਤਮਿਕ ਤ੍ਰਿਪਤੀ ਦੇ ਨਾਲ-ਨਾਲ ਸ਼ਾਂਤੀ ਸਹਿਜ ਅਤੇ ਸੇਵਾ ਭਾਵਨਾ ਵੀ ਗ੍ਰਹਿਣ ਕਰਦੇ ਹਨ ਅਤੇ ਆਪਣੇ ਜੀਵਨ ਨੂੰ ਮੁਕੰਮਲ ਸਮਰਪਣ ਵਿੱਚ ਲਾਜਾ ਕੇ ਅਧਿਆਤਮਕਤਾ ਸ਼ਕਤੀ ਹਾਸਲ ਕਰਦੇ ਹਨ ਮਾਨਵਤਾ ਨੂੰ ਜੀਵਨ ਸੇਧਾਂ ਦੇਣ ਵਾਲੇ ਇਸ ਅਧਿਆਤਮਕਤਾ ਸਥਾਨ ਵੱਲ ਹਮਲਾ ਕਰਨਾ ਬੇहद ਦੁਖਦਾਈ ਹੈ ਅਤੇ ਦੋਸ਼ੀ ਵਿਰੁੱਧ ਪੰਥਕ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਇਸ ਲਈ ਸਿੱਖਾਂ ਦੇ ਸਰਵਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਅਗਵਾਈ ਸਭ ਤੋਂ ਸੁਪਰੀਮ ਹੈ ਆੰਤਰ ਕਮੇਟੀ ਦੀ ਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਪੀਲ ਕਰਦੀ ਹੈ ਕਿ ਪੰਥ ਦੀਆਂ ਮਾਨਤਾਵਾਂ ਪਰੰਪਰਾਵਾਂ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੇ ਨਾਲ-ਨਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਬਿਉੜੀ ਤੇ ਗੋਲੀਆਂ ਚਲਾ ਕੇ ਨਰਾਦਰ ਕਰਨ ਵਾਲੇ ਨਰੈਣ ਸਿੰਘ ਨੂੰ ਪੰਥ ਵਿੱਚੋਂ ਛੇਕਿਆ ਜਾਵੇ। ਅੰਤਰ ਕਮੇਟੀ ਇਹ ਵੀ ਮਹਿਸੂਸ ਕਰਦੀ ਹੈ ਕਿ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਵਿਖੇ ਗੋਲੀ ਚਲਾਉਣ ਦੀ ਘਟਨਾ ਇੱਕ ਡੂੰਘੀ ਸਾਜ਼ਿਸ਼ ਦਾ ਨਤੀਜਾ ਹੈ। ਇਹ ਇਸ ਵਿੱਚ ਦੋਸ਼ੀ ਵਿਅਕਤੀ ਤੋਂ ਇਲਾਵਾ ਹੋਰ ਪੰਥ ਦੋਖਿਆਂ ਅਤੇ ਸਾਜ਼ਿਸ਼ਕਾਰਾਂ, ਸੁਰੱਖਿਆ ਵਿੱਚ ਖਾਮੀਆਂ ਅੰਦਰੂਨੀ ਅਤੇ ਬਾਹਰੀ ਮਿਲੀ ਭੁਗਤ ਦੇ ਨਾਲ-ਨਾਲ ਪੁਲਿਸ ਪ੍ਰਸ਼ਾਸਨ ਦੀ ਮਾੜੀ ਕਾਰਗੁਜ਼ਾਰੀ ਦੀ ਕੋਖ ਵੀ ਕੀਤੀ ਜਾਣੀ ਚਾਹੀਦੀ ਹੈ। ਇਸ ਮਾਮਲੇ ਵਿੱਚ ਸਰਦਾਰ ਰਗੂਜੀਤ ਸਿੰਘ ਬਿਰਕ ਸੀਨੀਅਰ ਮੀਤ ਪ੍ਰਧਾਨ ਸਰਦਾਰ ਸ਼ੇਰ ਸਿੰਘ ਮੰਡਵਾਲਾ ਜਨਰਲ ਸਕੱਤਰ ਸਰਦਾਰ ਸੁਖਪ੍ਰੀਤ ਸਿੰਘ ਰੋਡੇ ਮੈਂਬਰ ਅੰਤਰ ਕਮੇਟੀ ਸਰਦਾਰ ਕਲਵਾਨ ਸਿੰਘ ਮੰਨਨ ਮੁਖ ਸਕੱਤਰ ਇਹ ਕਮੇਟੀ ਸਾਰੀ ਤਿੰਨ ਹਫ਼ਤਿਆਂ ਚ ਕੋਰ ਕਰੂਗੀ ਸਾਰੇ ਪਹਿਲੂ ਸਿੰਘ ਸਾਹਿਬਾਂ ਨਾਲ ਵੀ ਤੇ ਬਾਕੀਆਂ ਨਾਲ ਵੀ ਸਾਰੀ ਇਹ ਤਿੰਨ ਹਫ਼ਤਿਆਂ ਦੇ ਵਿੱਚ ਇਹਨਾਂ ਨੂੰ ਕਿਹਾ ਗਿਆ ਵੀ ਆਪਣੀ ਰਿਪੋਰਟ ਭੇਜਣ ਜਿਹਦੇ ਕੋਆਰਡੀਨੇਟਰ ਸਰਦਾਰ ਪ੍ਰਤਾਪ ਸਿੰਘ ਹੋਣਗੇ ਉਹ ਇਹ ਅਸੀਂ ਸਿੰਘ ਸਾਹਿਬ ਨੂੰ ਇਹ ਦੇਖ ਕੇ ਆਏ ਆ ਕਿ ਫਰਜ਼ਦਾ ਬਣਦਾ ਸੀ ਵੀ ਤੁਸੀਂ ਜਦੋਂ ਉਹ ਦਿਨ ਬਿਆਨ ਦਿੱਤਾ ਸੀ ਕਿਉਂਕਿ ਇਹ ਮੈਂ ਸਮਝਦਾ ਬਈ ਜਿਹੜੇ ਕਿਸੇ ਨੂੰ ਸੇਵਾ ਲੱਗ ਜਾਂਦੀ ਆ ਤੇ ਉਹ ਸੇਵਾ ਉਹਨੇ ਨਿਭਾ ਕੇ ਫਿਰ ਮੌੜ ਅਕਾਲ ਤਖਤ ਤੇ ਰਿਪੋਰਟ ਕਰਨੀ ਹੁੰਦੀ ਆ ਕਿ ਮੈਂ ਆਪਣੀ ਸਾਰੀ ਜਿਹੜੀ ਸੇਵਾ ਆ ਉਹ ਪੂਕਤ ਚੁੱਕਾ ਉਸ ਤੋਂ ਬਾਅਦ ਉਥੋਂ ਉਹਨੂੰ ਸਰਟੀਫਿਕੇਟ ਜਾਰੀ ਕੀਤਾ ਜਾਂਦਾ ਤੇ ਕਿਹਨੇ ਲਾਉਂਦੇ ਚਾਰ ਮੈਂਬਰੀ ਤਿੰਨ ਮੈਂਬਰੀ ਆ ਤੇ ਮੁਖ ਕਸਤਰ ਸਰਦਾਰ ਕਲਵਾਨ ਸਿੰਘ ਮੰਨਣਿਆਂ ਨਾਲ ਸੋ ਇਸ ਕਰਕੇ ਇਹ ਜ਼ਰੂਰੀ ਹੋ ਜਾਂਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਸੇਵਾ ਦੇ ਵਿੱਚ ਕਿਸੇ ਨੂੰ ਵੀ ਖਲਜਖਣ ਪਾਉਣ ਦਾ ਕੋਈ ਜਿਹੜਾ ਆ ਉਹ ਅਧਿਕਾਰ ਨਹੀਂ ਦੂਸਰੀ ਬੇਨਤੀ ਆ ਕਿ ਇੱਕ ਸਿੱਖਾਂ ਦੇ ਕੋਲੇ ਇੱਕ ਨਵੇਕਲਾ ਸਿਧਾਂਤ ਸਤਗੁਰ ਜੀ ਨੇ ਮੇਰੀ ਪੀੜੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਬਾਦਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਕਿ ਇਹ ਧਾਰ ਬਖਸ਼ੇ ਨੇ ਆ ਇੱਥੇ ਜਿਸਲੇ ਵੀ ਕੋਈ ਆ ਕੇ ਭਾਵਨਾ ਦੇ ਨਾਲ ਖਿਮਾ ਜਾਂਚਨਾ ਕਰਦਾ ਤੇ 사ਤਗੁਰ ਜੀ ਉਹਨੂੰ ਬਖਸ਼ੇਂਦ ਵੀ ਆ ਤੇ 사ਤਗੁਰ ਜੀ ਉਹਨੂੰ ਮਾਫ਼ ਵੀ ਕਰਦੇ। ਸੋ ਉਹ ਮਾਫ਼ੀ ਦੇ ਨਾਲ ਜਿਹੜੀ 사ਜਾ ਜਿਹੜੀ ਸੇਵਾ ਦੇ ਰੂਪ ਵਿੱਚ ਲਾਈ ਸੀ ਮੈਂ ਸਮਝਦਾ ਉਹ ਸੇਵਾ ਦਾ ਫਿਰ ਉਹਦੇ ਵਿੱਚ ਖੰਡਨ ਕਰਨਾ ਜਿਹੜਾ ਆ ਔਰ ਉਹ ਵੀ ਵੈਪਨ ਲੈ ਕੇ ਤੇ ਮੈਂ ਸਮਝਦਾ ਬਹੁਤ ਵੱਡੀ ਹੈ ਅੱਜ ਦੀ ਸਾਡੀ ਸਾਰੀ ਜਿਹੜੀ ਐਗਜੈਕਟਿਵ ਕਮੇਟੀ ਆ ਉਹਦੇ ਵਿੱਚ ਦੋ ਮੈਂਬਰ ਜਿਹੜੇ ਸੀ ਉਹਨੇ ਆਪਣੀ ਕਿਉਂਕਿ ਸੁਧਾਰ ਲੈਰ ਨਾਲ ਸੰਬੰਧਤ ਆ ਉਹ ਆਏ ਸੀ ਇੱਕ ਆਪ ਦੇ ਨਾਲ ਇੱਕ ਸੁਧਾਰ ਨਾਲ ਰਹਿਣ ਦੇ ਨਾਲ ਆ ਉਹ ਉਹ ਬਖਰੇ ਉਹਨਾਂ ਦੇ ਆਪਣਾ ਸੀਗਾ ਪਰ ਫੇਰ ਵੀ 13 ਮੈਂਬਰਾਂ ਨੇ ਇਹ ਬਹੁਤ ਸੰਮਤੀ ਦੇ ਨਾਲ ਸਿੰਘ ਸਾਹਿਬ ਨੂੰ ਅਪੀਲ ਕੀਤੀ ਆ ਤੇ ਮੈਂ ਸਿੰਘ ਸਾਹਿਬ ਨੂੰ ਹੁਣ ਅਸੀਂ ਸਾਰੇ ਮੈਂਬਰ 13 ਦੇ 13 ਮਿਲ ਕੇ ਵੀ ਆਏ ਆ ਕਿ ਪੰਥਕਰਵੈਤਾ ਅਨਸਾਰ ਉਹਦੇ ਖਿਲਾਫ ਕਾਰਵਾਈ ਕਰਕੇ ਉਹਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ ਮਨਾ ਇਹ ਇੱਕ ਜਾਣਕਾਰੀ ਤੁਹਾਨੂੰ ਦੇ ਰਿਪੋਰਟ ਦੇਗੀ ਪਰ ਲੇਕਿਨ ਚਕਰ ਵੀ ਦਿਸ ਰਹੀ ਤੇ ਜੇ ਪੁਲਿਸ ਮਲਾਇਉਂਦੀ ਸੋਚਦੇ ਜਿਸਾ ਕਹਿ ਰਹੇ ਹੋ ਕਿ ਦੇਖੋ ਜਿਹੜੀ ਜਿਹੜੀ ਹੁਣ ਦੋ ਪੱਖ ਆ ਦੇਖੋ ਸਰਕਾਰ ਦਾ ਜਿਹੜਾ ਪੱਖ ਆ ਬਿਲਕੁਲ ਨਕਾਰਾਤਮਕ ਰਿਹਾ ਮੈਨੂੰ ਕਹਿਣ ਚ ਕੋਈ ਇਰਾਦਾ ਨਹੀਂ ਕਿਉਂ ਰਿਹਾ ਕਿ ਇੱਕ ਬੰਦਾ 20 ਸਾਲ ਦਾ ਹੈ ਭਰਾਵੇਂ ਪੁਲਿਸ ਦਾ ਮੁਲਾਜ਼ਮ ਹੈ ਉਹ ਪਰਿਵਾਰ ਦੇ ਨਾਲ ਆਪਣੀ ਸੇਵਾ ਨਿਭਾ ਰਿਹਾ ਡਿਊਟੀ ਕਰ ਰਿਹਾ ਬਤੌਰ ਸੁਰੱਖਿਆ ਗਾਰਡ ਤੇ ਮੈਂ ਸਮਝਦਾ ਉਹ ਫੇਰ ਕਈ ਵਾਰੀ ਪਰਿਵਾਰ ਕੇ ਬਣ ਜਾਂਦੇ ਆ ਜੇ ਸ਼ਾਇਦ ਡਿਊਟੀ ਕਰਦੇ ਕਈ ਵਾਰੀ ਕਤਾਹੀ ਹੋ ਜਾਂਦੀ ਉਹਨੇ ਉਹ ਇੱਕਦਮ ਝਾਪਟਿਆ ਤੇ ਉਹਨੇ ਉਹ ਘਟਨਾ ਜਿਹੜੀ ਸੀ ਉਹ ਉਹ ਹੁਣ ਰੋਕ ਲਈ ਤੇ ਸਰਕਾਰ ਦਾ ਹੁਣ ਪੱਖ ਦੇਖ ਲਓ ਸਰਕਾਰ ਨਾਲ ਦੀ ਨਾਲ ਹੀ ਸਹਿਮਤੀ ਦਾ ਕੀ ਜ਼ਾਹਰ ਕਰਨੀ ਸੀ ਸਰਕਾਰ ਨਾਲ ਦੀ ਨਾਲ ਹੀ ਕਹਿ ਰਹੀ ਆ ਭਈ ਤਾਂ ਸਾਡੀ ਪੁਲਿਸ ਦੀ ਮਸਤਾਈ ਸੀ ਤੇ ਸਾਡੇ ਸੇਵਾਦਾਰ ਵੀ ਤਾਂ ਪੈ ਹੀ ਜਾਣ ਉਹਲੇ ਤੇ ਦੂਸਰਾ ਜਿਹੜਾ ਮੈਂ ਸਮਝਦਾ ਕਮਿਸ਼ਨਰ ਪੁਲਿਸ ਵੱਲੋਂ ਤੁਰੰਤ ਇਹ ਬਿਆਨ ਦੇਣਾ ਕਿ ਕਿਤੇ ਹਮਦਰਦੀ ਦੀ ਲਹਿਰ ਦਾ ਤਾਂ ਇਹ ਹਿੱਸਾ ਤਾਂ ਨਹੀਂ ਪਰ ਮੈਂ ਸਮਝਦਾ ਭਈ ਦੇਖੋ ਸਾਚਖੰਡ ਦੇ ਦਰਸ਼ਨੀ ਜੋੜੀ ਚਾਰਨਕੁੰਡਿਆ ਸੰਗਤ ਉਥੇ ਆਉਂਦੀ ਆ ਤੇ ਜੇ ਸੰਪਤੀ ਲਹਿਰਿਆ ਤਾਂ ਫੇਰ ਮਾਲੇ ਸਰਕਾਰ ਦਾ ਜਾਂ ਪੁਲਿਸ ਦਾ ਪੱਖ ਕਿਧਰ ਨੂੰ ਜਾ ਰਿਹਾ ਇਹ ਸਾਨੂੰ ਅੱਜ ਭੰਪਣ ਦੀ ਲੋੜ ਆ ਇਸੇ ਕਰਕੇ ਆ ਜਿਹੜੀਆਂ ਤੁਸੀਂ ਪੜੀਆਂ ਹੋਣੀਆਂ ਮੈਂ ਜਿਹੜੀਆਂ ਅਖੀਰ ਦੇ ਵਿੱਚ ਪੜੀਆਂ ਲਾਈਨਾਂ ਸਾਜ਼ਿਸ਼ਕਾਰਾਂ ਸੁਰੱਖਿਆ ਵਿੱਚ ਖਾਮੀਆਂ ਅੰਦਰੂਨੀ ਤੇ ਬਾਹਰੀ ਮਿਲੀ ਭੁਗਤ ਦੇ ਨਾਲ ਨਾਲ ਫੋਰਸ ਪ੍ਰਸ਼ਾਸਨ ਦੀ ਮਾੜੀ ਕਾਰਗੁਜ਼ਾਰੀ ਇਹ ਇਹੋ ਯਾਰ ਕਰਦੀ ਆ ਕਿ ਇਹਨਾਂ ਨੇ ਜੇ ਕੋਈ ਇਦਾਂ ਦੀ ਇਨਸੀਡੈਂਟ ਇੱਥੇ ਹੋ ਜਾਂਦੀ ਕਿਸੇ ਸਰਜਾਲੂ ਵਿਚਾਰੇ ਦੀ ਕਿਸੇ ਦੀ ਗੋਲੀ ਲੱਗ ਜਾਂਦੀ ਜਾਂ ਹੋਰ ਪਰ ਮੈਂ ਸਮਝਦਾ ਫੇਰ ਵੀ ਜਿਹੜੀ ਬਿਲਡਿੰਗ ਆ ਇਹ ਫੇਰ ਉਹਦੇ ਬਿਲਡਿੰਗ ਦੇ ਵਿੱਚ ਵੀ ਗੋਲੀਆਂ ਲੱਗੀਆਂ ਬਿਲਡਿੰਗ ਕਹਿਣ ਤੋਂ ਭਾਵ ਇਹ ਬਿਲਡਿੰਗਾਂ ਆਮ ਬਿਲਡਿੰਗਾਂ ਨਹੀਂ ਇਹ ਸਤਗੁਰ ਗੁਰੂ ਰਾਮਦਾਸ ਪਾਤਸ਼ਾਹ ਦਾ ਦਰਿਆ ਇੱਥੇ ਤਾਂ ਲੋਕ ਨਮਾਨਤਾ ਨਾਲ ਆਉਂਦੇ ਆ ਤੇ ਉੱਚੇ ਹੋ ਕੇ ਜਾਂਦੇ ਆ ਇਹ ਤਾਂ ਗਨਾਹ ਬਖਸ਼ਾਉਣ ਵਾਲੀ ਧਰਤੀ ਆ ਇੱਥੇ ਤਾਂ ਲੋਕ ਗਨਾਹ ਕਰਦੇ ਨੇ ਲੋਕ ਗਨਾਹ ਬਖਸ਼ਾਉਂਦੇ ਆ ਸੋ ਇਹ ਅਸੀਂ ਬੇਨਤੀ ਉਹਨਾਂ ਨੂੰ ਕਰਕੇ ਆਏ ਆ ਕਿ ਸਾਰੇ ਪੱਖਾਂ ਦੀ ਘੋਕ ਕੇ ਕਮੇਟੀ ਜਿਹੜੀ ਆ ਸਾਰੇ ਪੱਖਾਂ ਦੀ ਘੋਕ ਕਰੋਗੀ ਸਾਡੀ ਅਪੀਲ ਕਰਨਾ ਚਾਹੋਗੇ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦਿਖਾਇਆ ਜਾ ਰਿਹਾ ਕਿ ਸੁਪੀਰ ਬਾਦਲ ਜੀ ਉੱਠ ਕੇ ਭੱਜੇ ਨੇ ਇਸ ਤਰ੍ਹਾਂ ਦੀ ਜਿਹੜੀ ਵੀਡੀਓ ਵਾਇਰਲ ਕੀਤੀ ਜਿਹੜੇ ਉਹਨਾਂ ਨੂੰ ਕੀ ਕਹਿਣਾ ਚਾਹਾਂਗੇ ਗਲਤ ਮੈਸੇਜ ਦੇ ਦੇਖੋ ਦੇਖੋ ਇਹ ਸਾਰਾ মিডিਆ ਤੁਸੀਂ ਤੇ ਸਾਰੇ ਕੈਮਰੇ ਲੱਗੇ ਆ ਜੀ ਉਹ ਉੱਠ ਕੇ ਦਾ ਉੱਥੋਂ ਗਏ ਨਹੀਂ ਰਹੇ ਉੱਥੇ ਆ ਉਹ ਕੁਝ ਸਮਾਂ ਮੈਨੂੰ ਹੁਣ ਪਤਾ ਨਹੀਂਗਾ ਮੈਂ ਸਭ ਅਰਗ ਕਰੈਕਟ ਮਾਰੂ ਦਾ ਬੜੀ ਸ਼ਾਂਤੀ ਨਾਲ ਉਹ ਸੇ ਬੈਠੇ ਰਹੇ ਉਸ ਮਿਲ ਵਿੱਚ ਚੀਜ਼ਾਂ ਦੇਖਦੇ ਪੰਜ ਦਿਨ ਹੋਰਾਂਗੇ ਹਰੇ ਤੱਕ ਸਰਕਾਰ ਵੱਲੋਂ ਇਸ ਘਟਨਾ ਦੀ ਕੋਈ ਜਾਂਚ ਤੱਕ ਦਾ ਦੇਸ਼ ਨਹੀਂ ਦਿੱਤਾ ਗਿਆ ਦੇਖੋ ਮੈਂ ਪਹਿਲਾਂ ਕਿਹਾ ਇਹ ਸਰਕਾਰ ਨੇ ਕੋਈ ਆਦੇਸ਼ ਨਹੀਂ ਕਰਨਾ ਆਦੇਸ਼ ਇਸ ਕਰਕੇ ਨਹੀਂ ਕਰਨਾ ਕਿਉਂਕਿ ਇਹਨਾਂ ਦਾ ਇੱਕ ਪਰਪਸ ਜਾਂ ਸਿਰਫ ਤੇ ਸਿਰਫ ਪੇ ਸ਼੍ਰੋਮਣੀ ਅਕਾਲੀ ਦਲ ਪੈਰਾਂ ਤੇ ਆਉਣ ਦਾ ਆਉਂਦਾ ਕਿਉਂਕਿ ਬੜੇ ਲੰਬੇ ਅਰਸੇ ਤੋਂ ਸੀ ਪੇ ਜੀ ਸਰਦਾਰ ਸੁਖਵੀਰ ਸਿੰਘ ਬਾਦਲ ਅਕਾਲ ਤਖਤ ਤੇ ਪੇਸ਼ ਹੋਣ ਉਹ ਹੁਣ ਜਿਹੜੇ ਪੇਸ਼ ਹੋ ਗਏ ਤੇ ਹੁਣ ਇਹਨਾਂ ਨੂੰ ਖਤਰਾ ਪੈ ਗਿਆ ਵੀ ਸ਼ਾਇਦ ਸਾਡੀਆਂ ਜਿਹੜੀਆਂ ਗੱਡੀਆਂ ਖਸ ਜਾਣੀਆਂ ਤੇ ਸਾਰੇ ਦਾ ਸਾਰਾ ਪੋਲੀਟਿਕਲ ਪਰਪਸ ਆ ਇਹ ਤਾਂ ਮੈਂ ਸਮਝਦਾ ਜੇ ਐਸ ਗੱਲ ਨੂੰ ਵੀ ਜਾਨਲੇਵਾ ਹਮਲੇ ਨੂੰ ਵੀ ਸਿਆਸੀ ਰੋਟੀਆਂ ਸਿੱਕੀ ਜਾਣੀਆਂ ਤੇ ਫਿਰ ਮੈਂ ਮਾਰਦਾ ਇਸ ਤੋਂ ਬਾਅਦ ਮਾੜੀ ਹੋਰ ਕੀ ਗੱਲ ਹੋ ਸਕਦਾ ਸਾਜੀ ਸਾਹਿਬ ਸੇ ਕੌਣ ਹੋ ਸਕਦਾ ਇਹ ਫਿਰ ਹਾਂਜੀ ਇਸ ਸਾਜ਼ਿਸ਼ ਪਿੱਛੇ ਕੌਣ ਹੋ ਸਕਦਾ ਇਹ ਤਾਂ ਡੰਗਾਈ ਨਾਲ ਹੁਣ ਕਿਉਂਕਿ ਹਾਈ ਕਮਾਂਡ ਨੇ ਅਕਾਲੀ ਦਲ ਨੇ ਵੀ ਇਹ ਮੰਗ ਕੀਤੀ ਆ ਕਿਹਦੀ ਢੰਗਾਈ ਦੇ ਨਾਲ ਕਿਸੇ ਸੁਪਰੀਮ ਕੋਰਟ ਦੇ ਜੱਜਾਂ ਹਾਈ ਕੋਰਟ ਦੇ ਜੱਜ ਤੋਂ ਕਰਾਈ ਜਾਵੇ ਇਹਦੀ ਜਾਂਚ ਤੇ ਨਹੀਂ ਤਾਂ ਇਹਨਾਂ ਕੋਲ ਉਹ ਦਾ ਜੋ ਕੁਝ ਆਪਾਂ ਤੁਸੀਂ ਦੇਖਦੇ ਆ ਸਾਹਮਣੇ ਹੀ ਸਾਰਾ ਕੋਈ ਲੋਧੀ ਪਾਰਟੀ ਵੀ ਹੋ ਸਕਦੀ ਸਾਰੀ ਇਸ ਕੋ ਦੇਖੋ ਇਹ ਹੋਰ ਜਿਲੇ ਜਾਂਚ ਹੋਊਗੀ ਤਾਂ ਵੀ ਸਾਰਾ ਕੁਝ ਅਨਕੁਵਾਰੀਆਂ ਸਾਰਾ ਕੁਝ ਆ ਜਾਂਦਾ ਹੁੰਦਾ ਸਾਹਮਣੇ ਸਾਵੀ ਸਾਹਿਬ ਨਰਿੰਦਰ ਸਿੰਘ ਚੋੜਾ ਦੇ ਉਸ ਦਿਨ ਦਸਤਾਰ ਘਟਨਾ ਵਾਲੇ ਦਿਨ ਲਥਨ ਕਰਕੇ ਜਿਹੜੀਆਂ ਗਰਮ ਖੇਹਲੀ ਜਿੱਥੇ ਬੰਦੀਆਂ ਨੇ ਸਾਰੀਆਂ ਉਹਦੀ ਮਹੱਤ ਤੇ ਆ ਗਈਆਂ ਜੀ ਕੀ ਕਹਿਣਾ ਹੈ ਦੇਖੋ ਮੇਰੀ ਬੇਨਤੀ ਇਹ ਆ ਦਸਤਾਰ ਨੂੰ ਕੋਈ ਵੀ ਬੰਦਾ ਬਰਦਾਸ਼ਤ ਨਹੀਂ ਕਰਦਾ ਕਿਉਂਕਿ ਸਿੱਖ ਦੀ ਦਸਤਾਰ ਹੀ ਸ਼ਾਨ ਹੈ ਸਾਬਤ ਸੂਰ ਦਸਤਾਰ ਸਿਰ ਪਰ ਇਹਨੂੰ ਇੱਕ ਪੱਖ ਨਾਲ ਦੇਖੀਏ ਦੋਏ ਪੱਖ ਦੇਖੀਏ ਕਿਉਂਕਿ ਜਿੱਦਾਂ ਇੱਥੇ ਉਸ ਵੇਲੇ ਕਿਉਂਕਿ ਮੈਂ ਤਾਂ ਹੈ ਨਹੀਂ ਸੀ ਮੈਂ ਤਾਂ ਬਾਅਦ ਆਇਆ ਤੇ ਜੋ ਇੱਥੇ ਸਾਰਾ ਸਿਸਟਮ ਉਹ ਲੈ ਚੱਲਿਆ ਉਹ ਸਾਰਿਆਂ ਨੂੰ ਤੁਹਾਡੇ ਸਾਹਮਣੇ ਆ ਬਿਜਲੇ ਆਪਣੇ ਇਦਾਂ ਦਾ ਰੋਲ ਆਪਾਂ ਪੈ ਜਾਂਦਾ ਫੇ ਉਹਦੇ ਵਿੱਚ ਜਿਹੜਾ ਆ ਉਹ ਕਈ ਵਾਰੀ ਕੋਈ ਐਮ ਇਹਦੀਆਂ ਘਟਨਾ ਵੀ ਜਿਹੜੀਆਂ ਉਹ ਵਾਪਰ ਜਾਂਦੀਆਂ ਸਰਦਾਰ ਜੀ ਇਹ ਕਮੇਟੀ ਜਿਹੜੀ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਨਹੀਂ ਜੀ ਗਠਿਤ ਕੀਤੀ ਜਾਣੀ ਚਾਹੀਦੀ ਕਿਹੜੀ ਜੀ ਜਿਹੜੀ ਇਹਦੀ ਜਾਂਚ ਬਾਰੇ ਇਹ ਤਾਂ ਚਲੋ ਸ਼ੋਮਣੀ ਕਮੇਟੀ ਆਪ ਅਸੀਂ ਗਠਨ ਕਰਦੇ ਆ ਅੱਗੇ ਅਸੀਂ ਪਿੱਛੇ ਜਦੋਂ ਸultanpur Lodhi ਗੋਲੀ ਚੱਲੀ ਆ ਉਹਦੇ ਵਿੱਚ ਸਰਕਾਰ ਸਿੱਧੇ ਤੌਰ ਤੇ ਦੋਚੀ ਸੀ ਉਹਦਾ ਹੁਣ ਕਿਉਂਕਿ ਸ਼ੋਮਣੀ ਕਮੇਟੀ ਲਾ ਬਾਈਂਡਿੰਗ ਫੋਰਸ ਨਹੀਂ ਗਈ ਇਹ ਤਾਂ ਸਿਰਫ ਇੱਕ ਅਪੀਲ ਦੇ ਰੂਪ ਦੇ ਵਿੱਚ ਆ ਪ੍ਰਬੰਧ ਦੇ ਰੂਪ ਦੇ ਵਿੱਚ ਆ ਤੇ ਉਹ ਕਮੇਟੀ ਅਸੀਂ ਬਣਾਤੀ ਆ ਸ਼ੋਮਣੀ ਕਮੇਟੀ ਨੇ ਐਜ ਇਕੁਇਲੈਂਟ ਜਾਂ ਤੇ ਜੇ ਕਾਲ ਤੱਕ ਵੀ ਕੱਲ ਨੂੰ ਕੋਈ ਬਣਾਵੇ ਤੇ ਸਾਨੂੰ ਉੱਤੇ ਵੀ ਕੋਈ ਤਰਾਹ ਦੀ ਸਾਹਿਬ ਨੇ ਉਦੋਂ ਸੱਤ ਮੈਂਬਰੀ ਕਮੇਟੀ ਜਿਹੜੀ ਬਣਾਈ ਸੀ ਆਪ ਜੀ ਦੀ ਅਗਵਾਈ ਚ ਉਹਦੀ ਕੋਈ ਕਾਰਵਾਈ ਅੱਗੇ ਸ਼ੁਰੂ ਹੋਈ ਹੈ ਜੀ ਦੇ ਕੋ ਬੈਂਤੀ ਆ ਉਹ ਡਾਇਰੈਕਸ਼ਨ ਸ਼੍ਰੀ ਅਕਾਲ ਤਖਸਾਲ ਸਾਹਿਬ ਨੇ ਦਿੱਤੀ ਆ ਉਹਦੇ ਵਿੱਚ ਕੁਝ ਟੈਕਨੀਕਲਟੀਆਂ ਜਿਹੜੀਆਂ ਹੈਗੀਆਂ ਆ ਉਹ ਅਸੀਂ ਹਾਲੇ ਮੇਰੀ ਬਾਕੀ ਮੈਂਬਰਾਂ ਨਾਲ ਵੀ ਸਲਾਹ ਹੋਈ ਸੀ ਉਹ ਬੈਠ ਕੇ ਕਾਨੂੰਨ ਕਾਇਦਾ ਉਹਦਾ ਇੱਕ ਢੰਗ ਤਰੀਕਾ ਆ ਕਿਉਂਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜਾ ਉਹਦੀ ਗਾਈਡਲਾਈਨ ਹੈ ਰਜਿਸਟ੍ਰੇਸ਼ਨ ਜਾਂ ਰੈਕੋਗਨਾਈਜ਼ਡ ਪਾਰਟੀ ਦੀ ਤੇ ਉਹ ਸਾਰੀਆਂ ਬਾਤ ਚ ਕੇ ਅਸੀਂ ਪਰਸੋਂ ਸਿੰਘ ਸਾਹਿਬ ਨੂੰ ਮੇਲੇ ਸੀ ਚਾ ਚੋਤ ਤਿੰਨ ਦਿਨ ਪਹਿਲਾਂ ਤੇ ਉਹਨਾਂ ਦੇ ਧਿਆਨ ਵਿੱਚ ਵੀ ਲਿਆਂਦੀ ਸੀ ਵੀ ਤੁਸੀਂ ਵੀ ਆਪਣਾ ਕਾਨੂੰਨੀ ਪੱਖ ਸਾਰਾ ਬਾਤ ਲਓ ਵਕੀਲਾਂ ਤੋਂ ਸਲਾਹ ਲੈ ਲਓ ਜੱਜ ਜੀ ਤੋਂ ਸਲਾਹ ਲੈ ਲਓ ਤੇ ਉਹਦੇ ਮੁਤਾਬਕ ਫਿਰ ਜਿਹੜੀ ਅਗਲੀ ਕਾਰਵਾਈ ਬਣਦੀ ਆ ਉਹ ਕਰਾਂਗੇ ਬਾਕੀ ਕਾਲ ਤੱਕ ਦੀ ਜੇ ਕੋਈ ਡਾਇਰੈਕਸ਼ਨ ਕਿਸੇ ਪਾਸੇ ਹੁੰਦੀ ਕੋਈ ਕਦੇ ਮੁਰਕ ਸਰਕਾਰ ਤੋਂ ਲਗਾਤਾਰ ਮੰਗ ਕਰ ਰਹੇ ਸੀ ਕਿ ਨਗਰ ਨਿਗਮ ਦੀ ਚੋਣਾ ਸ਼ੀਧੀ ਹਫਤੇ ਚ ਨਾ ਕਰਾਈ ਜਰ ਪਰ ਹੋ ਗਿਆ ਹੈ ਮੈਂ ਸਮਝਦਾ ਮੈਂ ਫਿਰ ਮੋੜ ਉੱਥੇ ਆਜਮਾ ਇਹ ਸਰਕਾਰ ਦੀ ਕਿੱਡੀ ਕਬੱਡੀ ਨਲਾਕੀ ਆ ਵੀ ਅਸੀਂ ਸਤਾਵ ਦੀਆਂ ਮਨਾਈਆਂ ਕਿਦਰੇ ਕੋਈ ਸਹਿਯੋਗ ਨਹੀਂ ਕੀਤਾ ਅਸੀਂ ਹੋਰ ਇਤਿਹਾਸਕ ਦਿਹਾੜੇ ਮਨਾਉਣੇ ਆ ਕਿਦਰੇ ਕੋਈ ਸਹਿਯੋਗ ਨਹੀਂ ਕੀਤਾ ਤੇ ਆ ਮੈਂ ਸਮਝਦਾ ਚੇਚੇ ਤੌਰ ਤੇ ਆਮ ਬੰਦੇ ਨੂੰ ਵੀ ਕਿਸੇ ਨੂੰ ਕਹੀਏ ਭਾਈ ਜੀ ਸ਼ਹੀਦੀ ਦਿਹਾੜੇ ਚੱਲ ਰਹੇ ਆ ਸ਼ਹੀਦੀ ਦਿਹਾੜੇ ਵੀ ਕਿਹੜੇ ਚੱਲ ਰਹੇ ਆ ਉਹ ਸ਼ਹੀਦੀ ਦਿਹਾੜੇ ਕਲਗੀਧਰ ਪਾਤਸ਼ਾਹ ਨੇ ਸਾਰਾ ਸਰਵਾਂਸੇ ਦੀ ਮੀਨ ਨਜਵਾਰਤਾ ਪੰਥ ਤੋਂ ਤੇ ਫਿਰ ਇਹਨਾਂ ਨੂੰ ਵੀ ਸਮਝ ਆ ਜਾਣੀ ਚਾਹੀਦੀ ਪਏ ਜਿਹੜੇ ਉਹ 21 ਤਰੀਕ ਨੂੰ ਇਲੈਕਸ਼ਨ ਰੱਖੀ ਆ ਲੋਕ ਤਾਂ ਫੇ ਕੀ ਕਰਦੇ ਹੁੰਦੇ ਇਲੈਕਸ਼ਨਾਂ ਦੇ ਵਿੱਚ ਮੈਂ ਮੋਹ ਨਹੀਂ ਕਹਿੰਦਾ ਤੇ ਫਿਰ ਉਧਰ ਛਿੜਦੀ ਦਿਹਾੜੇ ਚੱਲਣਗੇ ਤੇ ਇਹਨਾਂ ਦਾ ਮੇਰਾ ਖਿਆਲ ਪਰਪਜ ਹੀ ਆ ਭਈ ਜਿਹੜੇ ਪੰਥ ਨੇ ਜਾਂ ਆਮ ਲੋਕਾਂ ਦੀ ਮੈਂ ਕੱਲ ਵੀ ਫਤੇਗੜਸ ਗੱਲ ਕੱਲ ਵੀ ਹਜ਼ਾਰਾਂ ਦੀ ਗਿਣਤੀ ਦੇ ਲੋਕ ਆਏ ਸੀ ਭਈ ਆਪਣੇ ਕੰਮਾਂ 'ਚ ਲੱਗੇ ਰਹਿਣਗੇ ਇਹ ਆਪਣੀਆਂ ਸਿਆਸੀ ਰੋਟੀ ਸਿੱਖ ਲੈਣਗੇ ਕਿੱਡੀ ਗੱਲ ਆ ਜੇ 2 ਸਾਲ ਅੱਗੇ ਨਹੀਂ ਇਲੈਕਸ਼ਨ ਹੋਈ ਤੇ 15 ਦਿਨਾਂ 'ਚ ਕਿੰਨਾ ਕੰਮ ਕਰਕ ਪਾਇਆ ਜਨਵਰੀ ਦੇ ਸੈਕੰਡ ਵੀਕ 'ਚ ਲੈ ਜਾਣ ਤੇ ਉਹਦੇ ਵਿੱਚ ਕੋਈ ਅਖਿਆਈ ਵੀ ਕੋਈ ਨਹੀਂ ਗਈ